ਨੀ ਮੈਂ ਆਪ ਬਣਿਆ। ਚਾਚੇ ਮਾਮਿਆਂ ਦੇ ਸਿਰਾਂ ਤੇ ਨਹੀਂ ਉੱਡਿਆ, ਨੀ ਮੈਂ ਆਪ ਬਣਿਆ। ਹੋ ਮੈਂ ਨੀ ਉਹ ਲੋਕੀ ਬਾਰ ਬਾਰ ਆਖਦੇ, ਉਹੀ ਬਾਪੂ ਤੇਰੇ ਪੁੱਤ ਨੂੰ ਸਟਾਰ ਆਖਦੇ। ਬਣਨਾ ਨੀ ਕੁਝ ਸੀ ਗਵਾਰ ਆਖਦੇ, ਉਹੀ ਬਾਪੂ ਤੇਰੇ ਪੁੱਤ ਨੂੰ ਸਟਾਰ ਆਖਦੇ। ਤੁਰ ਗਏ, ਅਸੀਂ ਰੁਲਦੇ ਰੁਲਦੇ ਪਹੁੰਚੇ ਵਿੱਚ ਪਰਦੇਸਾਂ ਦੇ। ਜੇ ਖੜੇ ਨਾ ਐਸੀ ਕਰਨੀ ਕੀ ਯਾਰੀ, ਜਿੱਥੇ ਪੱਗ ਸੀ ਵਟਾਈ, ਓਏ ਉਹੀ ਕਰ ਗਿਆ ਗਦਾਰੀ। ਜਿੱਥੇ ਪੱਗ ਸੀ ਵਟਾਈ, ਓਏ ਉਹੀ ਕਰ ਗਿਆ ਗਦਾਰੀ। ਰਾਤ ਕਾਲੀ ਬੋਲੀ ਚੜ੍ਹ ਗਈ ਹਨੇਰੀ, ਇਮੋਸ਼ਨਲ ਬੰਦਾ ਮਰਦਾ, ਲੁੱਚੇ ਬੰਦਿਆਂ ਦੀ ਉਮਰ ਬਥੇਰੀ, ਇਮੋਸ਼ਨਲ ਬੰਦਾ ਮਰਦਾ ਏ। ਹੋ ਕੁੱਤੀ ਚੋਰਾਂ ਨਾਲ ਰਲੀ, ਜੀਤੋ ਰਾਖੀ।
ਜੀ। ਤੁਸੀਂ ਦੇਖ ਰਹੇ ਹੋ PUNJAB24, ਜਿੱਥੇ ਆਪਾਂ ਤੁਹਾਨੂੰ ਵੱਖ-ਵੱਖ ਤਰ੍ਹਾਂ ਦੀਆਂ ਸਟੋਰੀਆਂ ਦਿਖਾਈਆਂ, ਹਰ ਤਰ੍ਹਾਂ ਦਾ ਹੁਨਰ ਦਿਖਾਇਆ ਹੈ। ਉੱਥੇ ਹੀ ਤੁਹਾਨੂੰ ਲੈ ਕੇ ਆਏ ਆਪਾਂ ਇੱਕ ਗਾਇਕਾਰ ਹੈ ਜਿਹੜਾ ਆਵਾਜ਼ ਵੀ ਬਹੁਤ ਸੋਹਣੀ ਆ, ਪਰ ਕਰਦਾ ਵਿਚਾਰਾ ਮਜ਼ਦੂਰੀ ਕਰਦਾ ਹੈ। ਮਜ਼ਦੂਰੀ ਦੇ ਨਾਲ ਨਾਲ ਇੱਕ ਰਕਸ਼ਾ ਵੀ ਪਾਉਂਦਾ ਹੈ ਔਰ ਆਪਣਾ ਘਰ ਤੁਸੀਂ ਘਰ ਦੇਖ ਸਕਦੇ ਜੀ ਉਹਦਾ ਜਿਹੜਾ ਘਰ ਹੈ, ਕਿੰਨੀ ਗਰੀਬੀ ਹੈ, ਪਰ ਗਰੀਬੀ ਦੇ ਵਿੱਚ ਇੱਕ ਹੁਨਰ ਹੈ। ਹੁਨਰ ਇਹ ਵੀ ਉਹਨੂੰ ਗਾਉਣ ਦਾ ਬਹੁਤ ਵਧੀਆ ਸ਼ੌਂਕ ਹੈ ਔਰ ਬਹੁਤ ਸੋਹਣਾ ਗਾਉਂਦਾ ਵੀ ਹੈ। ਆਪਾਂ ਗੱਲ ਵੀ ਕਰਾਂਗੇ ਵੀਰ ਦੇ ਨਾਲ। ਪਹਿਲਾਂ ਵੀਰ ਦਾ ਘਰ ਦਿਖਾਉਂਦੇ ਹਾਂ, ਪਰ ਉਹਨਾਂ ਆਪਾਂ ਗੱਲ ਵੀ ਕਰਦੇ ਹਾਂ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਖਜਾਨ ਸਿੰਘ ਹੈ ਜੀ।
ਆਪਣੇ ਹਾਲਾਤਾਂ ਬਾਰੇ ਪਹਿਲਾਂ ਦੱਸ ਦਿਓ।
ਹਾਲਾਤ ਆ ਜੀ, ਮੈਂ ਬਹੁਤ ਗਰੀਬ ਘਰੋਂ ਆ, ਬਿਲਕੁਲ ਬਹੁਤ ਗਰੀਬ ਘਰੋਂ ਆ ਤੇ ਇਸ ਕਰਕੇ ਮੇਰੇ ਕੋਲ ਨਹੀਂ ਅੱਗੇ ਵਧਿਆ ਗਿਆ। ਮੈਨੂੰ ਸਾਰੇ ਮੈਸੇਜ ਕਰਦੇ ਆ ਵੀ ਤੁਹਾਡੀ ਆਵਾਜ਼ ਬਹੁਤ ਵਧੀਆ ਵਾ, ਤੁਸੀਂ ਕਿਤੇ ਨਾ ਕਿਤੇ ਆਪਣਾ ਗਾਣਾ ਰਿਕਾਰਡ ਕਰਾਓ, ਤੇ ਮੈਂ ਗਰੀਬੀ ਕਰਕੇ ਨਹੀਂ ਅੱਗੇ ਵਧਿਆ ਗਿਆ ਮੇਰੇ ਕੋਲ।
ਕੀ ਕੰਮ ਕੀ ਕਰਦੇ?
ਕੰਮ ਮੈਂ ਦਿਹਾੜੀ ਦਿਹੂੜੀ ਲਾਉਂਦਾ ਜੀ।
ਦਿਹਾੜੀ ਤੇ?
ਹਾਂਜੀ, ਦਿਹਾੜੀ ਦਿਹੂੜੀ ਲਾਉਂਦਾ ਜੀ, ਜਿੱਦਾਂ ਹਾਂਜੀ, ਮੈਂ ਰਕਸ਼ਾ ਹੀ ਵਾਹਿਆ ਜੀ, 2-3 ਸਾਲ ਰਕਸ਼ਾ ਵਾਹਿਆ ਜੀ।
ਵੀ ਕਹਿੰਦੇ ਤੁਸੀਂ ਰਕਸ਼ਾ ਵੀ ਵਾਹਿਆ?
ਤੇ ਹੁਣ ਆਣ ਕੇ ਮੈਂ ਜਦੋਂ ਰਕਸ਼ਾ ਵਾਹੁੰਦਾ ਰਿਹਾ ਧਾਰੀਵਾਲ ਸ਼ਹਿਰ ਤੇ ਮੈਂ ਗਾਉਂਦਾ ਰਿਹਾ ਵਾਂ। ਤੇ ਉਹਨਾਂ ਨੇ ਕਹਿਣਾ ਤੇਰੀ ਆਵਾਜ਼ ਬਹੁਤ ਵਧੀਆ ਲੱਗੀ, ਬੜੇ ਮੇਰੀ ਵੀਡੀਓ ਬਣਾਉਂਦੇ ਰਹੇ ਆ। ਤੇ ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਕੋਈ ਸਪੋਰਟ ਕਰੇ ਕੋਈ, ਹੈ ਨਾ, ਤੇ ਇਹ ਕਰਕੇ ਮੇਰੇ ਘਰ 'ਚ ਗਰੀਬੀ ਕਰਕੇ ਮੇਰੇ ਕੋਲ ਨਹੀਂ ਅੱਗੇ ਵਧਿਆ ਗਿਆ। ਤੇ ਮੈਂ ਅੱਜ ਵੀ ਹੱਥ ਜੋੜ ਕੇ ਬੇਨਤੀ ਕਰਦਾ ਸਾਰਿਆਂ ਅੱਗੇ ਵੀ ਮੇਰੀ ਵੱਧ ਤੋਂ ਵੱਧ ਮਾਣ ਸਤਿਕਾਰ ਕਰੋ, ਮੇਰਾ ਵੱਧ ਤੋਂ ਵੱਧ ਹੈਲਪ ਕਰੋ, ਮੇਰੀ ਵੱਧ ਤੋਂ ਵੱਧ ਮਦਦ ਕਰੋ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ।
ਲਾਈਕ, ਸ਼ੇਅਰ, ਕਮੈਂਟ ਤੇ ਆਪਾਂ ਵੀ ਕਰਾਂਗੇ, ਅਪੀਲ ਕਰਾਂਗੇ ਲੋਕਾਂ ਨੂੰ ਵੀ ਤੁਹਾਡੀ ਸੁਣਵਾਈ ਜਿਹੜੀ, ਤੁਹਾਡੇ ਗਾਣੇ ਸੁਣਨ ਲੋਕੀ। ਪਰ ਗਾਣਾ ਸੁਣਾਓਗੇ ਵੀ ਸਾਡੇ ਦਰਸ਼ਕਾਂ ਨੂੰ ਕੋਈ?
ਹਾਂਜੀ, ਸੁਣਾਵਾਂਗੇ, ਸੁਣਾਵਾਂਗੇ ਜੀ।
ਇੱਕ ਮਾਂ ਵਾਲਾ ਗਾਣਾ ਸੀ।
ਜੇ ਸੂਰਜ ਦੀਆਂ ਕਿਰਨਾਂ ਨਾਲ ਠੰਡ ਪੈ ਜੇ, ਤਾਂ ਠੰਡੀਆਂ ਛਾਵਾਂ ਨੂੰ ਕੌਣ ਪੁੱਛੇ? ਹਵਾ ਵਿੱਚ ਹੀ ਜੇ ਉੱਡ ਕੇ ਜਾ ਹੋਵੇ, ਤਾਂ ਬਣੀਆਂ ਰਾਹਵਾਂ ਨੂੰ ਕੌਣ ਪੁੱਛੇ? ਜੇ ਚਿੜੀਆਂ ਦੇ ਨੂੰ ਸੁਣੇ, ਤਾਂ ਕਾਵਾਂ ਨੂੰ ਕੌਣ ਪੁੱਛੇ, ਜੇ ਮਾਸੀਆਂ ਬਣ ਜਾਣ ਮਾਵਾਂ, ਤਾਂ ਮਾਵਾਂ ਨੂੰ ਕੌਣ ਪੁੱਛੇ। ਜਦੋਂ ਮਾਂ ਮੇਰੀ ਮੇਥੋਂ ਦੂਰ ਹੋਈ, ਮੇਰੀ ਰੂਹ ਸੀ ਚੂਰੋਂ ਚੂਰ ਹੋਈ। ਨਾ ਪਿਆਰ ਮਿਲੇ ਮਾਂ ਵਰਗਾ, ਨਾ ਪਿਆਰ ਮਿਲੇ ਮਾਂ ਵਰਗਾ, ਇਹ ਠੰਡੀਆਂ ਛਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ। ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ।
ਦੇਖਿਆ ਜਾਏ ਤੇ ਕਿ ਜਿਸ ਤਰ੍ਹਾਂ ਮੇਲੇ ਮੂਲੇ ਲੱਗਦੇ, ਮੇਲਿਆਂ 'ਚ ਜਾ ਕੇ ਵੀ ਤੁਹਾਨੂੰ ਕਿਤੇ ਟਾਈਮ ਮਿਲਦਾ ਕਿ ਨਹੀਂ, ਟਰਾਈ ਕਰਦੇ ਤੁਸੀਂ ਮੇਲੇ 'ਚ?
ਮੈਂ ਮੇਲੇ 'ਚ, ਮੈਨੂੰ ਗਾਉਣ ਦਾ ਬਹੁਤ ਸ਼ੌਂਕ ਆ, ਬਹੁਤ ਜ਼ਿਆਦਾ ਮੈਨੂੰ ਗਾਉਣ ਦਾ ਸ਼ੌਂਕ ਆ। ਮੈਂ ਮੇਲਿਆਂ 'ਚ ਜਾਂਦਾ ਵਾਂ, ਪਰ ਨਹੀਂ ਦਿੰਦੇ ਮੌਕਾ। ਇੱਦਾਂ ਕਹਿੰਦੇ ਵੀ ਰੁਕ ਜਾ, ਰੁਕ ਜਾ, ਕੋਈ ਨਹੀਂ ਗਵਾ ਦਿੰਦੇ, ਰੁਕ ਜਾ, ਰੁਕ ਜਾ, ਤੇਰਾ ਗਵਾ ਦਿੰਦੇ। ਮੈਂ ਜਿੰਨੀ ਵੀ ਕਮੇਟੀ, ਪ੍ਰਬੰਧਕ ਕਮੇਟੀ ਹੁੰਦੀ ਆ, ਮੈਂ ਉਹਨਾਂ ਘਰੀ ਬੇਨਤੀ ਕਰਦਾ, ਅੰਕਲ ਜੀ, ਇੱਦਾਂ ਦਾ ਮੇਰਾ ਗਾਣਾ ਗਵਾ ਦਿਓ ਇੱਕ, ਮੈਨੂੰ ਵੀ ਟਾਈਮ ਦਵਾ ਦਿਓ। ਇਹ ਕਹਿੰਦੇ ਕੋਈ ਨਹੀਂ, ਕੋਈ ਨਹੀਂ, ਦਵਾ ਦਿੰਦੇ ਤੈਨੂੰ ਟਾਈਮ, ਬਸ ਇੱਦਾਂ ਹੀ ਕਹਿੰਦੇ ਆ।
ਕੋਈ ਟਾਈਮ ਆਊਗਾ ਵੀ ਤੁਹਾਨੂੰ ਲੋਕੀ ਆਪ ਘਰ ਆਣ ਕੇ ਕਹਿਣਗੇ ਵੀ ਸਾਡੀ ਸਟੇਜ ਤੇ ਗਾਓ?
ਇਹ ਹਾਂਜੀ, ਹਾਂਜੀ, ਉਹ ਮਾਲਕ ਸੱਚੇ ਪਾਤਸ਼ਾਹ ਮਿਹਰ ਕਰੇਗਾ, ਜੋ ਮੇਰੀ ਵੀਡੀਓ ਨੂੰ ਵੇਖਣ ਡੇ ਆ, ਇਹਨਾਂ ਦਾ ਮੈਨੂੰ ਸੰਯੋਗ ਮਿਲੂਗਾ ਤੇ ਇਹਨਾਂ ਰਾਹੀਂ ਸੱਚੇ ਪਾਤਸ਼ਾਹ ਮੇਰੀ ਕਰੇਗਾ ਕਿਰਪਾ। ਸਿਰਫ ਹੁਣ, ਹਾਂਜੀ, ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਆਪਣੇ ਨਾਲ?
ਮੈਂ ਇਹੀ ਕਹਿਣਾ ਚਾਹੁੰਦਾ ਵੀ ਬਟਾਲੇ ਏਰੀਏ ਨੂੰ, ਹਰ ਏਰੀਏ ਨੂੰ, ਹਰ ਸਟੇਟ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵੀ ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਏ ਤੇ ਮੇਰੀ ਗਾਣਾ ਰਿਕਾਰਡ ਕੀਤਾ ਜਾਏ। ਮੈਂ ਇੱਕ ਬਹੁਤ ਗਰੀਬ ਘਰੋਂ ਹਾਂ। ਜੇ ਤੁਹਾਨੂੰ ਮੇਰੀ ਆਵਾਜ਼ ਵਧੀਆ ਲੱਗਦੀ ਆ ਤੇ ਮੈਨੂੰ ਪਲੀਜ਼ ਮਿਲੋ, ਮੇਰਾ ਆ ਕੇ ਮੇਰਾ ਗਾਣਾ ਕਰਾ ਦਿਓ, ਜੋ ਮੇਰੀ ਵੀ ਗਰੀਬੀ ਆ ਉਹ ਮੇਰੇ ਘਰੋਂ ਨਿਕਲ ਜੇਗੀ।
ਲੋਕੀ ਗਾਣਾ ਸੁਣਨ ਵੀ ਆਉਂਦੇ ਘਰ ਪਿੰਡ ਵਾਸੀ, ਜਿਸ ਤਰ੍ਹਾਂ ਪਿੰਡ ਦੇ ਮੁੰਡੇ ਜਿਸ ਤਰ੍ਹਾਂ ਬਾਹਰ ਬੈਠੇ ਹੁੰਦੇ ਆ, ਕਦੀ ਇੱਦਾਂ ਹੋਇਆ ਕਦੀ?
ਹਾਂਜੀ, ਬੜੇ ਆਉਂਦੇ, ਮੈਨੂੰ ਬੜੇ ਗਾਣੇ ਆਉਂਦੇ, ਕਹਿੰਦੇ ਵੀ ਆਪਾਂ ਆਏ ਆ ਤੇਰੇ ਕੋਲ ਤੇ ਭਾਜੀ ਇੱਕ ਵੀਡੀਓ ਹੋ ਜੇ। ਤੇ ਇੱਕ ਵਾਰੀ ਮੈਂ ਗਿਆ ਸੀ ਇੱਥੇ ਤੇ ਕਲੇਰੀ ਪਿੰਡ ਗਿਆ ਸੀ ਤੇ ਮੈਂ ਉੱਥੇ ਰਕਸ਼ਾ ਪਾਉਂਦਾ ਹੁੰਦਾ ਤੇ ਮੈਂ ਗਿਆ ਤੇ ਮੈਨੂੰ ਕਹਿੰਦਾ ਮੁੰਡਾ ਸਿੰਗਰ ਆ ਗਿਆ, ਤੇ ਉਹਨੇ ਉੱਥੋਂ ਫੋਨ ਕੱਟ ਲਿਆ, ਕਹਿੰਦਾ ਭਾਜੀ ਇੱਕ ਗਾਣਾ ਹੋ ਜੇ, ਦੂਰੋਂ ਹੀ ਕਹਿੰਦਾ ਭਾਜੀ ਇੱਕ ਗਾਣਾ ਹੋ ਜੇ। ਤੇ ਮੈਂ ਫਿਰ ਉੱਥੇ ਸ਼ੈਰੀ ਮਾਨ ਦਾ ਗੀਤ ਗਾਇਆ।
ਕਿਹੜਾ ਗਾਣਾ ਗਾਇਆ ਸੀ, ਦੱਸੋਗੇ?
ਹੋ ਰੱਬਾ ਹਰ ਇੱਕ ਧੀ ਨੂੰ ਦੇਵੀਂ ਮਾਪਿਆਂ ਵਰਗੇ ਮਾਪੇ, ਪੇਕੇ ਸਹੁਰੇ ਕਹਿਣ ਬੇਗਾਨੀ ਆਪਣਾ ਕਿਸ ਨੂੰ ਆਖੇ। ਓ ਖੇਡਣ ਦੇਵੀਂ ਬੱਚਿਆਂ ਨੂੰ ਸਭ ਬੰਨ੍ਹ ਕੇ ਰੱਖੀਂ ਨੀ। ਨੀ ਮਾਏ ਇੱਕ ਘਰ ਤੇਰਾ ਜੋੜਿਆ ਤੇ ਇੱਕ ਜੋੜਨ ਚੱਲੀ ਨੀ। ਨੀ ਮਾਏ ਇੱਕ ਘਰ ਤੇਰਾ ਜੋੜਿਆ ਤੇ ਇੱਕ ਜੋੜਨ ਚੱਲੀ ਨੀ। ਹੋ ਗਈ ਆ, ਬਹੁਤ ਦੁੱਖ ਹੁੰਦਾ ਜੀ। ਮਾਤਾ ਅੱਜ ਹੁੰਦੀ ਤੇ ਜੋ ਮਾਂ ਦਾ ਪਿਆਰ ਆ, ਤੁਹਾਨੂੰ ਪਤਾ ਹੀ, ਉਹ ਮਾਂ ਨੇ ਜੋ ਸਿਰ ਤੇ ਹੱਥ ਰੱਖ ਕੇ ਕਹਿ ਦੇਣਾ ਵੀ ਜਾ ਪੁੱਤ, ਤੇਰਾ ਕੰਮ ਹੋ ਜਾਊਗਾ ਤੇ ਹੋ ਜਾਊਗਾ। ਇਹ ਮਾਂ ਦਾ ਜੋ ਘਾਟ ਆ, ਉਹ ਤੇ ਤੁਹਾਨੂੰ ਪਤਾ ਹੀ ਨਹੀਂ ਪੂਰੀ ਹੋ ਸਕਦੀ। ਪਰ ਫਿਰ ਵੀ ਚਲੋ, ਦੁਨੀਆ ਗਾੜੀ ਇਹੀ ਬੇਨਤੀ ਆ, ਸਾਰਿਆਂ ਗਾੜੀ ਇਹੀ ਬੇਨਤੀ ਆ ਕਿ ਪਲੀਜ਼ ਜੇ ਮੇਰੀ ਤੁਹਾਨੂੰ ਆਵਾਜ਼, ਮੇਰੀ ਦਿਲ ਤੇ ਤੁਹਾਨੂੰ ਲੱਗਦੀ ਆਵਾਜ਼, ਤੇ ਮੇਰੀ ਮਦਦ ਕੀਤੀ ਜਾਏ, ਮੇਰਾ ਵੱਧ ਤੋਂ ਵੱਧ ਮਾਣ ਸਤਿਕਾਰ ਕੀਤਾ ਜਾਏ।
ਕੀ ਸੁਣਿਆ ਤੁਸੀਂ?
ਜਿਹੜੇ ਗਾਇਕ ਉਹਨਾਂ ਨੂੰ ਸੁਣਿਆ, ਉਹਨਾਂ ਨੇ ਦੱਸਿਆ ਵੀ ਮੇਰੀ ਆਵਾਜ਼ ਜਿਹੜੀ ਕਿਤੇ ਨਾ ਕਿਤੇ ਪਹੁੰਚੇ। ਆਪਾਂ ਵੀ ਅਪੀਲ ਕਰਦੇ PUNJAB24 ਦੇ ਮਾਧਿਅਮ ਨਾਲ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।